ਸਤਿਨਾਮ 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 ਜੀ, ਵਾਹਿਗੁਰੂ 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 ਜੀ।
ਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਜਤੁ ਪਾਹਾਰਾ ਧੀਰਜੁ ਸੁਨਿਆਰੁ, ਅਹਿਰਣਿ ਮਤਿ ਵੇਦੁ ਹਥਿਆਰੁ। ਭਉ ਖਲਾ ਅਗਨਿ ਤਪ ਤਾਉ, ਭਾਂਡਾ ਭਾਉ ਅੰਮ੍ਰਿਤੁ ਤਿਤੁ ਢਾਲਿ। ਘੜੀਐ ਸਬਦੁ ਸਚੀ ਟਕਸਾਲ। ਜਿਨ ਕਉ ਨਦਰਿ ਕਰਮੁ ਤਿਨ ਕਾਰ। ਨਾਨਕ ਨਦਰੀ ਨਦਰਿ ਨਿਹਾਲ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਇਸ ਪਾਵਨ ਬਾਣੀ ਦੇ ਵਿੱਚ ਸਤਿਗੁਰਾਂ ਨੇ ਜੀਵਨ ਦੀ ਘਾੜਤ ਘੜਨ ਦੀ ਸੋਝੀ ਦਿੱਤੀ ਹੈ, ਹੁਣ ਇਸ ਪੌੜੀ ਦੇ ਵਿੱਚ ਗੁਰੂ ਸਾਹਿਬ ਜੀ ਨੇ ਬੜੀ ਸੋਹਣੀ ਉਦਾਹਰਨ ਦਿੱਤੀ ਹੈ। ਜਿਸ ਵੇਲੇ ਅਸੀਂ ਕੋਈ ਗਹਿਣਾ ਤਿਆਰ ਕਰਾਉਣਾ ਹੁੰਦਾ ਹੈ, ਪੁਰਾਣੇ ਗਹਿਣੇ ਦੇ ਕੇ, ਤੇ ਉਸ ਨੂੰ ਗਹਿਣਿਆਂ ਨੂੰ ਕਿਸ ਤਰ੍ਹਾਂ ਢਾਲਿਆ ਜਾਂਦਾ, ਕਿਸ ਤਰ੍ਹਾਂ ਸੁਨਿਆਰਾ ਮਿਹਨਤ ਕਰਦਾ ਹੈ ਤੇ ਫਿਰ ਉਸ ਨੂੰ ਨਵਾਂ ਡਿਜ਼ਾਈਨ ਦੇ ਦਿੰਦਾ। ਜਿਸ ਤਰ੍ਹਾਂ ਆਪਾਂ ਕੱਲ੍ਹ ਵੀ ਪੜ੍ਹਿਆ ਸੀ, ਤਿੱਥੇ ਘੜੀਏ ਸੁਰਤ ਮਤ ਮਨ ਬੁੱਧ। ਜੇ ਇਸੇ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਆਪਣੇ ਜੀਵਨ ਦੀ ਘਾੜਤ ਘੜਨੀ ਆ, ਬੜੀ ਸੋਹਣੀ ਇੱਥੇ ਗੁਰੂ ਸਾਹਿਬ ਜੀ ਉਦਾਹਰਨ ਦਿੰਦੇ ਆ। ਕਹਿੰਦੇ ਹੁਣ ਸੁਨਿਆਰੇ ਕੋਲ ਦੁਕਾਨ ਵੀ ਹੁੰਦੀ ਹੈ ਤੇ ਦੁਕਾਨ ਦੇ ਉੱਪਰ ਸੁਨਿਆਰਾ ਵੀ ਹੈ, ਐਰਨ ਵੀ ਹੈ, ਉਹਦੇ ਕੋਲ ਹਥੌੜੀ ਵੀ ਹੈ, ਉਹਦੇ ਕੋਲ ਧੌਣਕੀ ਵੀ ਹੈ, ਮਿਹਨਤ ਵੀ ਹੈ, ਭਾਂਡਾ ਵੀ ਹੈ ਤੇ ਸੋਨਾ ਵੀ ਹੈ ਜਿਹਨੂੰ ਗਾਲਦਾ। ਪਰ ਇਹਦੇ ਅਧਿਆਤਮਕ ਜੀਵਨ ਦੇ ਵਿੱਚ ਜੋ ਸਤਿਗੁਰੂ ਮਹਾਰਾਜ ਜੀ ਬਖਸ਼ਿਸ਼ ਕਰਦੇ ਆ ਕਿ ਤੇਰੀ ਘਾੜਤ ਘੜੀ ਜਾਏਗੀ, ਉਹ ਕਿਸ ਤਰ੍ਹਾਂ? ਗੁਰੂ ਸਾਹਿਬ ਕਹਿੰਦੇ ਹਨ, ਜਤੁ ਪਾਹਾਰਾ ਧੀਰਜੁ ਸੁਨਿਆਰੁ।
ਸਾਡੇ ਪੰਜ ਗਿਆਨ ਇੰਦਰੇ ਹਨ ਤੇ ਪੰਜ ਕਰਮ ਇੰਦਰੇ ਹਨ। ਇਹਨਾਂ ਨੂੰ ਕਾਬੂ ਦੇ ਵਿੱਚ ਰੱਖਣਾ ਹੈ, ਜਿਹੜੇ ਕਰਮ ਇੰਦਰੇ ਹਨ। ਕਈ ਲੋਕਾਂ ਨੇ ਕੀ ਕੀਤਾ, ਘਰ-ਬਾਰ ਤਿਆਗ ਦਿੱਤਾ, ਜਿਨ੍ਹਾਂ ਨੇ ਆਪਣੇ ਆਪ ਨੂੰ ਕਿਹਾ ਕਿ ਅਸੀਂ ਜਤੀ ਹਾਂ, ਪਰ ਸਤਿਗੁਰ ਨੇ ਇਹਨਾਂ ਚੀਜ਼ਾਂ ਨੂੰ ਰੱਦ ਕੀਤਾ। ਕਹਿੰਦੇ ਪਰਿਵਾਰ ਦੇ ਵਿੱਚ ਰਹਿਣਾ, ਅਕਾਲ ਪੁਰਖ ਦੀ ਪ੍ਰਾਪਤੀ ਕਰਨੀ ਹੈ। ਹੁਣ ਸਤਿਗੁਰੂ ਕਿਰਪਾ ਕਰਦੇ ਆ, ਕਬੀਰ ਸਾਹਿਬ ਨੇ ਤਾਂ ਬੜਾ ਚੰਗੇ ਲਫ਼ਜ਼ਾਂ ਦੇ ਵਿੱਚ ਕਹਿ ਦਿੱਤਾ ਵੀ ਜਿਹੜੇ ਆਪਣੇ ਆਪ ਨੂੰ ਜਤੀ ਕਹਿੰਦੇ ਆ ਨਾ, ਕਹਿੰਦੇ ਬਿੰਦ ਰਾਖ ਜੋ ਤਰੀਐ ਭਾਈ, ਖੁਸਰੇ ਕਿਉ ਨਾ ਪਰਮਗਤ ਪਾਈ। ਤੇ ਕਹਿੰਦੇ ਉਸ ਖੁਸਰੇ ਨੂੰ ਪਰਮਗਤੀ ਮਿਲ ਜਾਣੀ ਸੀ ਜੇ ਬਿੰਦ ਰੱਖ ਕੇ, ਜਤੀ ਬਣ ਕੇ, ਆਪਣੇ ਆਪ ਨੂੰ ਇਹ ਕਹਾ ਕੇ। ਪਰ ਗੁਰੂ ਸਾਹਿਬ ਕਹਿੰਦੇ ਨਹੀਂ ਭਾਈ, ਆਪਣੇ ਕਰਮ ਇੰਦਰੀਆਂ ਤੇ ਕੰਟਰੋਲ ਕਰਨਾ ਹੈ। ਜਿਸ ਤਰ੍ਹਾਂ ਆਪਾਂ ਅੱਗੇ ਵੀ ਵਿਚਾਰ ਕੀਤੀ ਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਨੂੰ ਮਾਰਨਾ ਨਹੀਂ ਹੈ, ਇਹਨਾਂ ਨੂੰ ਕਾਬੂ ਦੇ ਵਿੱਚ ਰੱਖਣਾ। ਕਈ ਬਿਮਾਰੀਆਂ ਐਸੀਆਂ ਹੁੰਦੀਆਂ, ਡਾਕਟਰ ਦੇ ਕੋਲ ਜਾਓ ਵੀ ਇਹ ਬਿਮਾਰੀ ਖਤਮ ਨਹੀਂ ਹੋ ਸਕਦੀ, ਪਰ ਇਹਨੂੰ ਦਵਾਈ ਦੇ ਨਾਲ ਤੁਸੀਂ ਕੰਟਰੋਲ ਵਿੱਚ ਰੱਖ ਸਕਦੇ। ਹਾਂ, ਜੇ ਬੇਕਾਬੂ ਹੋ ਜਾਣ ਨਾ, ਜਿੱਦਾਂ ਹੁਣ ਪਾਣੀ ਹੈ ਤਾਂ ਸਾਡਾ ਜੀਵਨ, ਜਦੋਂ ਪਾਣੀ ਬੇਕਾਬੂ ਹੁੰਦਾ, ਹੜ੍ਹ ਆ ਜਾਂਦੇ, ਬਾੜ੍ਹ ਆ ਜਾਂਦੀ ਹੈ। ਅੱਗ ਜਿਹੜੀ ਹੈ ਸਾਡੇ ਭੋਜਨ ਨੂੰ ਤਿਆਰ ਕਰਦੀ, ਜਦੋਂ ਅੱਗ ਬੇਕਾਬੂ ਹੋ ਜਾਂਦੀ ਹੈ ਤੇ ਸਾਰਾ ਕੁਝ ਨਸ਼ਟ ਕਰ ਦਿੰਦੀ। ਇਹ ਸ਼ਕਤੀਆਂ ਹਨ, ਤਾਕਤਾਂ ਹਨ ਸਾਡੇ ਕੋਲ, ਪਰ ਜਿਹੜੀ ਅਸੀਂ ਦੁਰਵਰਤੋਂ ਜਦੋਂ ਕਰਦੇ ਹਾਂ ਤੇ ਇਹ ਸਾਡਾ ਜੀਵਨ ਦਾ ਨੁਕਸਾਨ ਹੁੰਦਾ ਹੈ। ਸਤਿਗੁਰੂ ਕਹਿੰਦੇ ਮਿਥਿਆ ਨਾਹੀ ਰਸਨਾ ਪਰਸ, ਮਨ ਮੈਂ ਪ੍ਰੀਤ ਨਿਰੰਜਨ ਦਰਸ। ਸਤਿਗੁਰੂ ਉਹਨੂੰ ਜਤੀ ਕਹਿੰਦੇ ਆ ਜਿਹੜਾ ਆਪਣੇ ਕਰਮ ਇੰਦਰੀਆਂ ਤੇ ਕਾਬੂ ਕਰਦਾ ਹੈ। ਪਹਾਰਾ ਕਹਿੰਦੇ ਹਨ ਦੁਕਾਨ ਨੂੰ, ਸੁਨਿਆਰਾ ਜਿੱਥੇ ਬੈਠਦਾ ਹੈ। ਕਹਿੰਦੇ ਹਨ ਆਪਣੇ ਜੀਵਨ ਨੂੰ, ਕਰਮ ਇੰਦਰੀਆਂ ਨੂੰ ਜਿੱਤ ਲੈ, ਕਾਬੂ ਕਰ ਲੈ, ਇਹ ਤੇਰੇ ਵਾਸਤੇ ਸੁਨਿਆਰੇ ਦੀ ਦੁਕਾਨ ਹੈ, ਜਤ ਪਹਾਰਾ। ਹੁਣ ਲੋਕਾਂ ਨੇ ਬਹੁਤ ਵੱਡੀਆਂ ਵੱਡੀਆਂ ਕਠਿਨਾਈਆਂ ਸਹਿ ਕੇ ਕਹਿੰਦੇ ਅਸੀਂ ਰੱਬ ਨੂੰ ਮਿਲਣ ਜਾ ਰਹੇ ਹਾਂ। ਕੋਈ ਖੂਹ ਦੇ ਵਿੱਚ ਲਟਕਿਆ, ਕੋਈ ਘਰ-ਬਾਰ ਛੱਡ ਗਿਆ, ਕਈਆਂ ਨੇ ਆਪਣੇ ਸਰੀਰ ਦੇ ਟੋਟੇ ਟੋਟੇ ਕਰਾ ਲਏ। ਨਿਮਖ ਨਿਮਖ ਕਰ ਸਰੀਰ ਕਟਾਵੇ ਤਉ ਵੀ ਹਉਮੈ ਮੈਲ ਨਾ। ਬੜੀਆਂ ਕਠਿਨਾਈਆਂ ਸਹੀਆਂ, ਪਰ ਰੱਬ ਫੇਰ ਵੀ ਨਹੀਂ ਮਿਲਿਆ।
ਸਤਿਗੁਰੂ ਕਹਿੰਦੇ ਕੁਛ ਵੀ ਨਹੀਂ ਕਰਨਾ। ਬੜਾ ਸੋਹਣਾ ਤਰੀਕਾ ਦੱਸਿਆ, ਕਿਉਂਕਿ ਜਿਹਨੇ ਕਰਨਾ ਨਾ ਉਹਦੇ ਵਿੱਚ ਕੀ ਹੋਣਾ ਚਾਹੀਦਾ। ਹੁਣ ਸੁਨਿਆਰੇ ਦੇ ਕੋਲ ਕਿੰਨਾ ਟਿਕਾਊ ਹੁੰਦਾ, ਟਿਕਾਊ ਕਿੰਨੀ ਬਰੀਕੀ ਦਾ ਕੰਮ ਹੈ। ਕਹਿੰਦੇ ਜਿੰਨੇ ਤੱਕ ਤੇਰੇ ਅੰਦਰ ਧੀਰਜ ਨਹੀਂ ਹੈ। ਸੁਨਿਆਰਾ ਕੌਣ ਹੈ? ਧੀਰਜ। ਆਪਣੇ ਜੀਵਨ ਦੇ ਵਿੱਚ ਧੀਰਜ ਲੈ ਕੇ ਆਓ, ਕਾਹਲਾਪਨ ਨਹੀਂ ਹੋਣਾ ਚਾਹੀਦਾ। ਕਿਉਂਕਿ ਜਦੋਂ ਕਾਹਲਾਪਨ ਹੁੰਦਾ ਕਿ ਆਹ ਵੀ ਮੈਨੂੰ ਮਿਲ ਜਾ, ਆਹ ਵੀ ਮਿਲ ਜਾ, ਆਹ ਵੀ ਕਰਦੇ ਕਰਦੇ ਬੰਦਾ ਬੜਾ ਦੁਖੀ ਹੁੰਦਾ ਹੈ। ਧੀਰਜ ਮਤਲਬ ਉਹਦੀ ਰਜ਼ਾ ਦੇ ਵਿੱਚ ਰਹਿ ਜਾਣਾ ਕਿ ਜੋ ਸਤਿਗੁਰ ਕਰਦਾ, ਜੋ ਤੁਧ ਭਾਵੈ ਸਾਈ ਭਲੀ ਕਾਰ। ਆ ਲੋਕੀ ਜਿਹੜੇ ਆ ਵਾਧੂ ਦੀ ਮਾਇਆ ਇਕੱਠੀ ਕਰਨ ਦਾ ਯਤਨ ਕਰਦੇ ਨਾ, ਗੁਰੂ ਸਾਹਿਬ ਕਹਿੰਦੇ ਪਾਪਾਂ ਬਾਝੋਂ ਹੋਵੇ ਨਾਹੀ, ਮੋਇਆਂ ਸਾਥ ਨਾ ਜਾਈ। ਉਹੀ ਕਾਰਨ ਹੈ, ਕਾਰਨ ਇਹੀ ਹੈ, ਬੰਦੇ ਨੂੰ ਦੌੜ ਲੱਗੀ, ਧੀਰਜ ਨਹੀਂ ਹੈ, ਅੰਦਰ ਸੰਤੋਖ ਨਹੀਂ ਹੈ। ਸਤਿਗੁਰੂ ਇੱਥੇ ਹੁਣ ਆਖਰੀ ਵਿੱਚ ਇਹ ਸਾਨੂੰ ਬਹੁਤ ਤਰੀਕੇ ਨਾਲ ਸਮਝਾ ਰਹੇ ਆ। ਕਹਿੰਦੇ ਜਤੁ ਪਾਹਾਰਾ ਧੀਰਜੁ ਸੁਨਿਆਰੁ। ਸੁਨਿਆਰ ਕੌਣ? ਕਹਿੰਦੇ ਧੀਰਜ ਬਣਾ। ਅਹਿਰਣ ਮੱਤ, ਇੱਕ ਲੋਹੇ ਦਾ ਟੁਕੜਾ ਜਿਹਦੇ ਉੱਪਰ ਉਹ ਰੱਖ ਕੇ ਨਾ ਸਮਾਨ ਆਪਣਾ, ਜਿੰਨਾ ਗਹਿਣੇ ਹਨ ਉਹਨਾਂ ਨੂੰ ਜੋ ਘੜਦਾ ਹੈ, ਛੋਟੀਆਂ ਛੋਟੀਆਂ ਹਥੌੜੀਆਂ ਹੁੰਦੀਆਂ ਉਹਨਾਂ ਦੇ ਕੋਲ। ਇਹ ਆਪਣੀ ਜਿਹੜੀ ਮੱਤ ਹੈ ਉਹਨੂੰ ਅਹਿਰਣ ਬਣਾਉਣਾ ਹੈ। ਵੇਦ ਹਥਿਆਰ, ਇੱਥੇ ਵੇਦ ਦੇ ਦੱਦੇ ਨੂੰ ਔਂਕੜ ਹੈ, ਇੱਥੇ ਵੇਦਾਂ ਦੀ ਗੱਲ ਨਹੀਂ ਕੀਤੀ। ਇੱਕ ਭਾਵ ਗਿਆਨ, ਗਿਆਨ ਦਾ ਹਥੌੜਾ ਲਿਆਉਣਾ ਹੈ, ਕਿਉਂਕਿ ਮੱਤ ਹੀ ਸਾਡੀ ਭੈੜੀ ਹੈ ਨਾ। ਜਦੋਂ ਅਸੀਂ ਗਿਆਨ ਲਵਾਂਗੇ ਤੇ ਗਿਆਨ ਦੇ ਹਥੌੜੇ ਦੇ ਨਾਲ ਮੱਤ ਨੂੰ ਸਮਝਾਵਾਂਗੇ। ਜਿੱਦਾਂ ਕਈ ਵੇਲੇ ਆਪਣੇ ਜਿਹੜੇ ਮਨ ਦੇ ਫੁਰਨੇ ਆ ਨਾ, ਮੱਤ ਦੇ ਕੋਲ ਜਾਂਦੇ, ਫਾਈਲ ਜਿਹੜੀ ਹੈ ਨਾ ਮਨ ਵਿੱਚ, ਫੁਰਨੇ ਕਿੱਥੇ ਹੁੰਦੇ? ਮਨ ਦੇ ਵਿੱਚ। ਉਹ ਫਿਰ ਮੱਤ ਨੂੰ ਭੇਜਦਾ। ਜੇ ਮੱਤ ਹੋਏਗੀ, ਜਿੱਦਾਂ ਹੁਣ ਮਨ ਵਿੱਚ ਆਇਆ ਵੀ ਸ਼ਰਾਬ ਪੀਣੀ ਹੈ, ਜੇ ਮੱਤ ਗੁਰੂ ਵਾਲੀ ਹੋਏਗੀ, ਗੁਰੂ ਕਹਿੰਦਾ ਜਿਤ ਪੀਤੇ ਮਤ ਦੂਰ ਹੋਏ, ਬਰਲ ਪਵੇ ਵਿੱਚ ਆਏ, ਇਹ ਕੰਮ ਨਹੀਂ ਕਰਨਾ, ਤੇ ਬੰਦਾ ਸਹੀ ਚੱਲੇਗਾ। ਤੇ ਕਹਿੰਦਾ ਫਿਰ ਕੋਈ ਦੇਖਦਾ ਕੋਈ ਨਹੀਂ, ਮੱਤ ਭੈੜੀ ਹੋਏਗੀ ਤਾਂ ਫਿਰ ਉਸ ਪਾਸੇ ਚੱਲੇ। ਗਿਆਨ ਦਾ ਹਥੌੜਾ ਮਾਰਨਾ ਹੈ ਮੱਤ ਦੇ ਉੱਪਰ, ਗਿਆਨ ਦਾ ਹਥੌੜਾ। ਅਹਿਰਣ ਮਤ ਵੇਦ ਹਥਿਆਰ, ਭਉ ਖਲਾਂ ਅਗਨ ਤਪ ਤਾਉ। ਤੁਸੀਂ ਦੇਖਿਆ ਹੋਣਾ ਸੁਨਿਆਰਿਆਂ ਦੀ ਦੁਕਾਨ ਤੇ ਅੱਜ ਕੱਲ੍ਹ ਜ਼ਮਾਨਾ ਅੱਗੇ ਵੱਧਦਾ ਹੀ ਜਾ ਰਿਹਾ। ਉਹ ਇੱਕ ਪੱਖਾ ਜਿਹਾ ਹੁੰਦਾ ਸੀ, ਉਹਨੂੰ ਧੌਣਕੀ ਕਹਿੰਦੇ ਆ, ਉਹਨੂੰ ਖਲਾ। ਉਹਦੇ ਨਾਲ ਫਿਰ ਉਹ ਅੱਗ ਜਿਹੜੀ ਬਾਲਦੇ ਸੀ, ਉਹਨੂੰ ਫਿਰ ਪੱਖੇ ਨੂੰ ਤੇਜ਼ ਕਰਦੇ ਸੀ। ਗੁਰੂ ਸਾਹਿਬ ਕਹਿੰਦੇ ਧੌਣਕੀ ਤੇਰੇ ਕੋਲ ਵੀ ਹੋਣੀ ਚਾਹੀਦੀ ਹੈ। ਕਾਹਦੀ? ਡਰ ਦੀ। ਭਉ ਖਲਾਂ ਭਉ ਦੀ, ਕਿਉਂਕਿ ਜਿੰਨੇ ਤੱਕ ਡਰ ਕੋਈ ਨਹੀਂ ਹੈ, ਜੇ ਅਸੀਂ ਬਾਣੀ ਪੜ੍ਹ ਰਹੇ ਹਾਂ, ਸਾਨੂੰ ਰੱਬ ਦਾ ਡਰ ਹੀ ਕੋਈ ਨਹੀਂ ਹੈ, ਪਰਮਾਤਮਾ ਦਾ ਡਰ ਹੀ ਕੋਈ ਨਹੀਂ ਹੈ, ਤੇ ਸਾਡਾ ਕੀਤਾ ਹੋਇਆ ਵਿਅਰਥ ਹੈ। ਜੇ ਸਾਨੂੰ ਸਤਿਗੁਰੂ ਦਾ ਡਰ ਹੈ, ਸਤਿਗੁਰੂ ਦਾ ਭੈ ਹੈ, ਤੇ ਸਤਿਗੁਰੂ ਡਰਾਉਂਦਾ ਕੋਈ ਨਹੀਂ ਹੈ ਕਿ ਨਹੀਂ ਕਰੋਗੇ ਤਾਂ ਤੁਹਾਨੂੰ ਸ਼ਰਾਪ ਦੇ ਦਿਆਂਗਾ। ਉਹ ਤਾਂ ਉਹਦਾ ਜਿਹੜਾ ਡਰ ਹੈ ਨਾ, ਮਾਂ ਦਾ ਡਰ ਕਿੱਦਾਂ ਦਾ ਹੁੰਦਾ ਬੱਚੇ ਨੂੰ? ਮਾਂ ਜੇ ਮਾਰਦੀ ਵੀ ਆ ਬੱਚੇ ਨੂੰ, ਉਹਦਾ ਕਾਰਨ ਹੁੰਦਾ, ਉਹਦੇ ਅੰਦਰ ਤਾਂ ਪ੍ਰੇਮ ਹੈ ਨਾ ਮਾਂ ਦੇ ਅੰਦਰ। ਉਹਦੇ ਅੰਦਰ ਇੱਕੋ ਹੀ ਕੰਮ ਹੁੰਦਾ ਕਿ ਇਹਨੂੰ ਮੈਂ ਸਹੀ ਰਸਤੇ ਤੇ ਲੈ ਕੇ ਆਉਣਾ। ਤੇ ਜੇ ਡਰ ਹੈ, ਗੁਰੂ ਸਾਹਿਬ ਕਹਿੰਦੇ ਭੈ ਬਿਨ ਭਗਤ ਨਾ ਹੋਵਈ, ਨਾਮ ਨਾ ਲੱਗੇ ਪਿਆਰ। ਜਿੰਨੇ ਤੱਕ ਸਾਡੇ ਅੰਦਰ ਡਰ ਨਹੀਂ ਹੈ, ਭੈ ਬਿਨ ਭਗਤ, ਭਗਤ ਮਤਲਬ ਭਗਤੀ, ਭੈ ਬਿਨ ਭਗਤ ਨਾ ਹੋਵਈ, ਨਾਮ ਨਾ ਲੱਗੇ ਪਿਆਰ, ਓਨੇ ਤੱਕ ਪਰਮਾਤਮਾ ਦੇ ਨਾਲ ਪਿਆਰ ਜੀਵਨ ਦੇ ਵਿੱਚ ਬਣ ਨਹੀਂ ਸਕਦਾ। ਤੇ ਸਤਿਗੁਰੂ ਦਾ ਡਰ ਕਿੱਦਾਂ ਦਾ ਹੈ? ਨਿਰਮਲ ਭਉ ਪਾਇਆ ਹਰ ਗੁਣ ਗਾਇਆ। ਨਿਰਮਲ ਭਉ, ਪਵਿੱਤਰ ਡਰ ਹੈ। ਇੱਕ ਹੁੰਦਾ ਨਾ ਡਰ ਕਿ ਮੈਨੂੰ ਕੋਈ ਮਾਰ ਦੇਗਾ, ਪਰ ਉਹ ਮਾਰਦਾ ਨਹੀਂ ਹੈ, ਉਹ ਤਾਰਦਾ ਹੈ, ਉਹ ਬਖਸ਼ਿਸ਼ ਕਰਦਾ ਹੈ। ਉਹਦਾ ਨਿਰਮਲ ਭਉ ਹੈ। ਨਿਰਮਲ ਭਉ ਪਾਇਆ ਹਰ ਗੁਣ ਗਾਇਆ। ਜਿੱਦਣ ਉਹਦਾ ਡਰ ਆ ਜਾਏਗਾ, ਗੁਰੂ ਸਾਹਿਬ ਕਹਿੰਦੇ ਹਰ ਵੇਖੇ RAM ਹਦੂਰੇ, ਉਹ ਸਭ ਜਗ੍ਹਾ ਰੱਬ ਨੂੰ, ਪ੍ਰਮਾਤਮਾ ਨੂੰ ਦੇਖੇਗਾ। ਆਤਮ ਰਾਮ ਪਸਾਰਿਆ ਸੁਆਮੀ, ਉਹ ਸਾਰੀ ਜਗ੍ਹਾ ਪ੍ਰਮਾਤਮਾ ਨੂੰ ਦੇਖੇ। ਪੇਖੈ ਸੁਣੇ ਹਜੂਰੇ, ਉਹ ਅਕਾਲ ਪੁਰਖ ਦੀ ਬਖਸ਼ਿਸ਼ ਜੀਵਨ ਦੇ ਵਿੱਚ ਪ੍ਰਾਪਤ ਹੋਏ। ਭਉ ਖਲਾ ਅਗਨ ਤਪ ਤਾਉ। ਲੋਕੀ ਤਪ ਕਰਦੇ ਸੀ, ਕਹਿੰਦੇ ਅਗਨ ਕਿਹੜੀ ਹੋਣੀ ਚਾਹੀਦੀ ਹੈ? ਤਪ ਮਤਲਬ ਮਿਹਨਤ, ਮਿਹਨਤ ਦੀ ਬਹੁਤ ਵੱਡੀ ਮਿਹਨਤ ਹੈ। ਅੰਮ੍ਰਿਤ ਵੇਲੇ ਉੱਠਣਾ, ਸਿਮਰਨ ਕਰਨਾ, ਨਿਤਨੇਮ ਕਰਨਾ, ਸੰਗਤ ਕਰਨੀ, ਸੇਵਾ ਕਰਨੀ, ਇਸ ਤੋਂ ਵੱਡਾ ਤਪ ਕੀ ਹੋ ਸਕਦਾ ਹੈ? ਗੁਰਮਤਿ ਦੇ ਵਿੱਚ ਇਹੀ ਤਪ ਹੈ। ਤੁਸੀਂ ਭਾਗਾਂ ਵਾਲੇ ਜਿੰਨੇ ਵੀ ਬੈਠੇ ਹੋ, ਗੁਰੂ ਮਹਾਰਾਜ ਦੀ ਕਿਰਪਾ ਹੈ, ਨਿਤਨੇਮੀ ਵੀ ਹੋ, ਸੰਗਤ ਵੀ ਕਰਦੇ ਹੋ, ਸੇਵਾ ਵੀ ਕਰਦੇ ਹੋ, ਸਹਿਜ ਪਾਠ ਵੀ ਕਰਦੇ ਹੋ, ਨੇਮ ਹੈ ਗੁਰੂ ਸਾਹਿਬ ਮਹਾਰਾਜ, ਕਿਉਂਕਿ ਇਹ ਮਿਹਨਤ, ਇਹ ਵੱਡਾ ਤਪ ਹੈ, ਵੱਡਾ ਤਪ ਹੈ। ਤੇ ਸਤਿਗੁਰੂ ਕਹਿੰਦੇ ਹਨ ਭਾਈ ਜਿਹੜੀ ਧੌਣਕੀ ਹੈ ਨਾ, ਉਹ ਡਰ ਦੀ ਬਣਾ। ਭਉ ਖਲਾ ਅਗਨ ਤਪ ਤਾਉ, ਆਪਣੇ ਆਪ ਨੂੰ ਤਪਾਉਣਾ ਨਹੀਂ ਹੈ, ਮਿਹਨਤ ਕਰਨੀ।
ਪਹਿਲਾਂ ਪਹਿਲਾਂ ਆਪਾਂ ਬੈਠਾਂਗੇ ਨਾ, ਸਿਮਰਨ ਕਰਾਂਗੇ, ਨਿਤਨੇਮ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਔਖਾ ਜਿਹਾ ਲੱਗਦਾ। ਫਿਰ ਜਦੋਂ ਸਤਿਗੁਰੂ ਦੀ ਕਿਰਪਾ ਹੋ ਜਾਂਦੀ ਹੈ, ਅਭਿਆਸ ਬਣ ਜਾਂਦਾ, ਫਿਰ ਐਸੇ ਵੀ ਗੁਰਸਿੱਖ ਹਨ ਘੰਟਿਆਂ ਬੱਧੀ ਬੈਠ ਕੇ ਸਤਿਗੁਰੂ ਦੀ ਯਾਦ ਵਿੱਚ ਬਹਿ ਜਾਂਦੇ ਆ, ਚੌਂਕੜੇ ਦੇ ਵਿੱਚ ਬੈਠੇ ਰਹਿੰਦੇ। ਅਤੇ ਇਹਨੂੰ ਕਹਿੰਦੇ ਹਨ ਤਪ। ਭਉ ਖਲਾ ਅਗਨ ਤਪ ਤਾਉ, ਭਾਂਡਾ ਭਾਉ ਅੰਮ੍ਰਿਤ ਤਿਤ ਢਾਲ। ਹੁਣ ਉਹ ਜਿਹੜੀ ਕੁਠਾਲੀ ਹੈ ਨਾ, ਜਿਹਦੇ ਵਿੱਚ ਸੋਨਾ ਪਾਉਂਦਾ ਗਾਲਣ ਵਾਸਤੇ, ਉਹ ਕਿਹੜਾ ਭਾਂਡਾ ਚਾਹੀਦਾ? ਭਾਉ ਦਾ ਅਰਥ ਹੁੰਦਾ ਇੱਕ ਭਾਉ ਅਤੇ ਇੱਕ ਭਉ। ਭੱਬੇ ਨੂੰ ਕੰਨਾ, ਊੜੇ ਨੂੰ ਔਂਕੜ। ਭੱਬਾ ਅਤੇ ਊੜੇ ਨੂੰ ਔਂਕੜ ਮਤਲਬ ਭਉ, ਡਰ। ਭੱਬੇ ਨੂੰ ਕੰਨਾ ਅਤੇ ਊੜੇ ਨੂੰ ਔਂਕੜ ਭਾਉ, ਭਾਉ ਮਤਲਬ ਪ੍ਰੇਮ। ਭਾਂਡਾ ਕਿਹੜਾ ਹੋਣਾ ਚਾਹੀਦਾ? ਪ੍ਰੇਮ ਦਾ। ਜੇ ਹੁਣ ਪ੍ਰੇਮ ਤੋਂ ਖਾਲੀ ਆ, ਸਤਿਗੁਰ ਕਹਿੰਦੇ ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਭਾਉ, ਭਾਂਡਾ ਭਾਉ, ਉਹਦੇ ਵਿੱਚ ਪਾਉਣਾ ਕੀ ਆ? ਅੰਮ੍ਰਿਤ ਤਿਤ ਢਾਲ, ਪਰਮਾਤਮਾ ਦੇ ਨਾਮ ਨੂੰ ਪਾਉਣਾ। ਜਿਸ ਤਰ੍ਹਾਂ ਸਾਹਿਬ ਸਾਹਿਬ ਜੀ ਕਿਰਪਾ ਕਰਦੇ ਨਾ ਕਿ ਜਿਸ ਵੇਲੇ ਅਸੀਂ ਇਹ ਪਰਮਾਤਮਾ ਦੀ ਕਿਰਪਾ, ਅਕਾਲ ਪੁਰਖ ਪਰਮੇਸ਼ਰ ਦੀ ਰਹਿਮਤ ਨੂੰ ਪ੍ਰਾਪਤ ਕਰਾਂਗੇ। ਸ਼ਬਦ ਆਇਆ ਸਤਿਗੁਰੂ ਜੀ ਦਾ, ਮਨ ਹਾਲੀ ਕਰਸਾਨੀ ਕਰਨੀ ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ। ਕੀ ਹੋਏਗਾ? ਭਾਉ ਕਰਮ ਕਰ ਜਮਸੀ ਸੇ ਘਰ ਭਾਗਟ ਦੇਖ। ਤੇ ਜਦੋਂ ਨਾਮ ਨੂੰ ਪਾਏਗਾ ਨਾ, ਤੇ ਫਿਰ ਜੀਵਨ ਦੇ ਵਿੱਚ ਇਹ ਘਾੜਤ ਘੜੀ ਜਾਏਗੀ। ਘੜੀਏ ਸ਼ਬਦ ਸੱਚੀ ਟਕਸਾਲ। ਇਹ ਸੱਚੀ ਟਕਸਾਲ, ਟਕਸਾਲਾਂ ਦੇ ਵਿੱਚ ਸਿੱਕੇ ਘੜੇ ਜਾਂਦੇ ਸੀ। ਟਕਸਾਲ ਸ਼ਬਦ ਜਿਹੜਾ ਹੈ ਸਾਡੀ ਕੌਮ ਦੇ ਵਿੱਚ ਵਰਤਿਆ ਜਾਂਦਾ, ਜਿੱਥੇ ਸਿੱਖਿਆਰਥੀਆਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਥਿਆ ਦਿੱਤੀ ਜਾਂਦੀ। ਟਕਸਾਲਾਂ ਬਹੁਤ ਹਨ, ਪਰ ਸਤਿਗੁਰੂ ਕਹਿੰਦੇ ਜੇ ਜੀਵਨ ਘੜਨਾ ਉਹ ਸ਼ਬਦ ਦੀ ਟਕਸਾਲ ਹੈ। ਘੜੀਏ ਸ਼ਬਦ ਸੱਚੀ ਟਕਸਾਲ। ਪਰ ਇਹ ਸਾਡੇ ਕਰਨ ਨਾਲ ਨਹੀਂ ਹੋਣਾ। ਨਾਲੇ ਵੀ ਗੁਰੂ ਸਾਹਿਬ ਨੇ ਕਹਿ ਦਿੱਤਾ ਵੀ ਜੇ ਮੈਂ ਕਹਾਂ ਵੀ ਮੈਂ ਵੀ ਇੱਦਾਂ ਬਹਿ ਜਾਂ ਵੀ ਜਿੱਦਾਂ ਸੁਨਿਆਰੇ ਨੇ ਕੀਤਾ, ਜਿੱਦਾਂ ਗੁਰੂ ਸਾਹਿਬ ਨੇ ਕਰਨਾ ਇੱਦਾਂ ਹੀ ਆ, ਪਰ ਹੋਣਾ ਤਾਂ ਹੈ ਜੇ ਉਹਦੀ ਕਿਰਪਾ ਹੋਏਗੀ। ਜਿਨ ਕੋ ਨਦਰ ਕਰਮ ਤਿਨ ਕਾਰ, ਨਦਰ ਕਰਮ ਬਖਸ਼ਿਸ਼, ਜਿਨ ਕੋ ਨਦਰ ਕਰਮ ਤਿਨ ਕਾਰ। ਇਹ ਕੰਮ ਉਹ ਕਰਦੇ ਆ ਜਿਨ੍ਹਾਂ ਦੇ ਉੱਪਰ ਪਰਮਾਤਮਾ ਦੀ ਨਦਰ, ਪਰਮਾਤਮਾ ਦੀ ਬਖਸ਼ਿਸ਼ ਹੋ ਜਾਂਦੀ ਹੈ। ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਉਹਦੀ ਨਜ਼ਰ ਦੇ ਨਾਲ ਨਿਹਾਲ ਸ਼ਬਦ ਜਿਹੜਾ ਹੈ ਨਾ, ਉੱਥੇ ਕਹਿੰਦੇ ਬਿਆਨ ਕੁਛ ਨਹੀਂ ਕਰ ਸਕਦੇ, ਐਡੀ ਵੱਡੀ ਅਵਸਥਾ ਬਣ ਜਾਂਦੀ ਹੈ। ਆਪਾਂ ਤਾਂ ਵੈਸੇ ਕਹਿੰਦੇ ਬੜਾ ਨਿਹਾਲ ਹੋ ਗਿਆ ਅੱਜ ਮੈਂ। ਗੁਰੂ ਸਾਹਿਬ ਕਹਿੰਦੇ ਨਹੀਂ, ਉਦਣ ਹੋਏਗਾ ਜਿੱਦਣ ਉਹਦੀ ਕਿਰਪਾ ਦਾ ਪਾਤਰ ਬਣੇਗਾ। ਜਿਨ ਕੋ ਨਦਰ ਕਰਮ ਤਿਨ ਕਾਰ। ਕਿਹੜੀ ਕਾਰ? ਜਿਹੜੀ ਉੱਪਰ ਦੱਸੀ ਹੈ। ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਪਵਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੋਏ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਪਜੀ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਦੋ ਸ਼ਲੋਕ ਹਨ। ਇੱਕ ਆਰੰਭਤਾ ਦੇ ਵਿੱਚ ਹੈ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹ ਦੂਸਰਾ ਸ਼ਲੋਕ ਸਤਿਗੁਰੂ ਮਹਾਰਾਜ ਨੇ ਬਖਸ਼ਿਆ ਹੈ, ਅਸੀਂ ਰੋਜ਼ਾਨਾ ਪੜ੍ਹਦੇ ਹਾਂ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਤਿੰਨ ਰਸਤੇ, ਮਾਫ ਕਰਨਾ, ਤਿੰਨ ਰਿਸ਼ਤੇ ਜਿਹੜੇ ਆ ਸਿਰਮੌਰ ਹਨ। ਉਹ ਰਿਸ਼ਤੇ ਕਿਹੜੇ ਹਨ? ਇੱਕ ਹੈ ਮਾਂ ਦਾ, ਬਾਪ ਦਾ ਤੇ ਤੀਸਰਾ ਹੈ ਗੁਰੂ ਦਾ। ਮਾਂ ਬਾਪ ਤੋਂ ਸਾਨੂੰ ਇਹ ਸਰੀਰ ਮਿਲਦਾ, ਜਨਮ ਮਿਲਦਾ, ਤੇ ਗੁਰੂ ਤੋਂ ਸਾਨੂੰ ਅਧਿਆਤਮਕ ਸੋਝੀ ਮਿਲਦੀ। ਮਾਂ ਬਾਪ ਤੋਂ ਬਿਨਾਂ ਜੀਵਨ ਨਹੀਂ ਹੈ, ਜਨਮ ਨਹੀਂ ਹੈ, ਤੇ ਗੁਰੂ ਤੋਂ ਬਿਨਾਂ ਅਧਿਆਤਮਕ ਜੀਵਨ ਨਹੀਂ ਹੈ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਕਿੰਨੀ ਲੋੜ ਹੈ ਗੁਰੂ ਦੀ। ਜਿਹੜੇ ਅੱਜ ਅੰਮ੍ਰਿਤ ਛਕਣ ਤੋਂ ਗੁਰੇਜ਼ ਕਰਦੇ ਆ ਨਾ ਕਿ ਅਸੀਂ ਵੈਸੇ ਸਿੱਖ ਹਾਂ, ਸਤਿਗੁਰੂ ਕਹਿੰਦੇ ਨਹੀਂ ਭਾਈ, ਸਤਿਗੁਰ ਬਾਝੋਂ ਗੁਰੂ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਜਿਹੜਾ ਨਿਗੁਰਾ ਨਾ, ਜਿਹਨੇ ਗੁਰੂ ਧਾਰਨ ਨਹੀਂ ਕੀਤਾ, ਉਹਦਾ ਨਾਮ ਲੈਣਾ ਵੀ ਬੁਰਾ ਹੈ। ਮੈਂ ਨਹੀਂ ਕਹਿ ਰਿਹਾ ਜਿਹਨੂੰ ਮੱਥਾ ਟੇਕਦੇ ਹੋ ਨਾ, ਜਿਹਦੀ ਬਾਣੀ ਪੜ੍ਹਦੇ ਹੋ, ਜਿਹੜਾ ਨਿਗੁਰਾ ਹੈ, ਗੁਰੂ ਵਾਲਾ ਨਹੀਂ ਬਣਿਆ, ਤੇ ਜੀਵਨ ਦੇ ਵਿੱਚ ਸਤਿਗੁਰੂ ਦੀ ਬਖਸ਼ਿਸ਼ ਤੋਂ ਅਧੂਰਾ ਹੈ। ਹੁਣ ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਈ, ਮਾਂ ਬਾਪ ਤੋਂ ਜਨਮ ਮਿਲਿਆ, ਗੁਰੂ ਤੋਂ ਰੱਬੀ ਗੁਣ ਮਿਲ ਗਏ, ਆਨੰਦ ਮਿਲਿਆ, ਸਹਿਜ ਮਿਲਿਆ, ਜੀਵਨ ਦੇ ਵਿੱਚ ਸੀਤਲਤਾ ਮਿਲ ਗਈ, ਬਹੁਤ ਕੁਝ ਮਿਲਦਾ ਗੁਰੂ ਦੇ ਕੋਲੋਂ, ਬਹੁਤ ਕੁਝ ਮਿਲਦਾ। ਪਰ ਇੱਥੇ ਜੋ ਸਤਿਗੁਰੂ ਉਚਾਰਨ ਕਰ ਰਹੇ ਆ, ਤੁਹਾਡੇ ਮਨ ਦੇ ਵਿੱਚ ਵੀ ਆ ਗਿਆ ਹੋਣਾ ਵੀ ਸਤਿਗੁਰੂ ਜੀ ਹੋਰ ਗੱਲ ਕਰ ਰਹੇ।
ਸਤਿਗੁਰੂ ਤਾਂ ਇੱਥੇ ਕਹਿ ਰਹੇ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜੇ ਅਸੀਂ ਹੁਣ ਇਹਨਾਂ ਬਾਣੀਆਂ ਦੇ ਅਰਥ ਭਾਵ ਨੂੰ ਨਹੀਂ ਸਮਝਾਂਗੇ, ਜੇ ਸਾਨੂੰ ਕੋਈ ਸਵਾਲ ਕਰਦਾ ਵੀ ਤੁਹਾਡਾ ਗੁਰੂ ਹਵਾ ਹੈ, ਅਰਥ ਤਾਂ ਇਹ ਹੋ ਗਿਆ ਨਾ ਪਵਨ ਗੁਰੂ, ਵੀ ਤੁਹਾਡਾ ਗੁਰੂ ਹਵਾ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਕਿਉਂਕਿ ਸਾਨੂੰ ਜ਼ਿੰਦਗੀ ਜਿਉਣ ਵਾਸਤੇ ਸਵਾਸ ਚਾਹੀਦੇ ਹੈ। ਜਿੰਨੀ ਸਵਾਸਾਂ ਦੀ ਜ਼ਰੂਰਤ ਹੈ, ਉਨੀ ਗੁਰੂ ਦੀ ਜ਼ਰੂਰਤ ਹੈ। ਮੇਰੇ ਵਾਸਤੇ ਓਨਾ ਮੇਰਾ ਗੁਰੂ ਹੈ। ਤੁਸੀਂ ਭਾਗਾਂ ਵਾਲੇ ਹੋ, ਬਾਣੀ ਪੜ੍ਹਦੇ ਹੋ, ਆਖਾਂ ਜੀਵਾਂ ਵਿਸਰੇ ਮਰ ਜਾਵਾਂ। ਮੇਰੀ ਤਾਂ ਆਤਮਿਕ ਮੌਤ ਹੈ ਜਿੱਦਣ ਮੈਂ ਸਤਿਗੁਰੂ ਨੂੰ ਭੁਲਾ ਦਿੰਦਾ। ਜਿੱਦਣ ਹਵਾ ਨਹੀਂ ਮਿਲਦੀ ਨਾ, ਆਕਸੀਜਨ ਨਹੀਂ ਮਿਲਦੀ, ਤੇ ਬੰਦੇ ਦੇ ਸਰੀਰ ਦੀ ਮੌਤ ਹੋ ਜਾਂਦੀ। ਪਰ ਜਿੱਦਣ ਗੁਰੂ ਦੀ ਕਿਰਪਾ ਨਹੀਂ ਹੈ, ਗੁਰੂ ਦੀ ਬਾਣੀ ਜੀਵਨ ਦੇ ਵਿੱਚ ਨਹੀਂ ਹੈ, ਤੇ ਆਤਮਿਕ ਤੌਰ ਤੇ ਅਸੀਂ ਮੁਰਦੇ ਹਾਂ। ਭਾਵੇਂ ਜਿੰਨਾ ਮਰਜ਼ੀ ਸੋਹਣਾ ਬੰਦਾ ਹੋਵੇ, ਸਾਡਾ ਜੀ ਖਾਨਦਾਨ ਬਹੁਤ ਵੱਡਾ ਹੈ, ਮੈਨੂੰ ਬਹੁਤ ਗਿਆਨ ਹੈ, ਮੈਂ ਬੜਾ ਚਤਰ ਹਾਂ। ਸਤਿਗੁਰੂ ਜੀ ਕੀ ਕਹਿੰਦੇ ਸੁਣੋ, ਕਹਿੰਦੇ ਅਤਿ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਕਹਿੰਦੇ ਉਹ ਮੁਰਦਾ ਹੈ, ਡੈੱਡ ਬੋਡੀ ਹੈ, ਜੇ ਸਤਿਗੁਰੂ ਅਕਾਲ ਪੁਰਖ ਦੇ ਨਾਲ ਪਿਆਰ ਹੀ ਕੋਈ ਨਹੀਂ ਹੈ। ਸਾਡਾ ਗੁਰੂ ਦੇ ਨਾਲ ਸੰਬੰਧ ਜਿੱਦਣ ਜੀਵਨ ਦੇ ਵਿੱਚ ਬਣਦਾ, ਸਾਨੂੰ ਸਮਝ ਆਉਂਦੀ ਹੈ ਕਿ ਜਿੰਨੀ ਸਾਨੂੰ ਆਕਸੀਜਨ ਦੀ ਜ਼ਰੂਰਤ ਹੈ, ਹਵਾ ਦੀ ਜ਼ਰੂਰਤ ਹੈ, ਓਨੀ ਸਾਨੂੰ ਗੁਰੂ ਦੀ ਜ਼ਰੂਰਤ ਹੈ। ਇਸ ਕਰਕੇ ਮੇਰਾ ਗੁਰੂ ਪਵਨ ਗੁਰੂ ਪਾਣੀ ਪਿਤਾ। ਇੱਕ ਹੋਰ ਬੇਨਤੀ ਕਰਦੇ ਹਾਂ, ਕਿਉਂਕਿ ਜਿਹੜਾ ਸਾਡਾ ਸਰੀਰ ਦਾ ਢਾਂਚਾ ਨਾ, ਅਸੀਂ ਜਿਹਦਾ ਮਾਣ ਕਰਦੇ ਹਾਂ, ਅਗਰ ਇਸ ਨੂੰ ਪੂਰਨ ਤੌਰ ਤੇ ਦੇਖੀਏ, ਬੁੱਢਾ ਹੋ ਗਿਆ, ਜੇ ਬੈਕ ਚਲੋ ਪਿੱਛੇ ਨੂੰ ਚੱਲੀਏ, ਜਵਾਨੀ ਆ ਗਈ, ਬਚਪਨਾ ਆ ਗਿਆ, ਬੱਚਾ ਸੀ, ਬੱਚਾ ਕੁਝ ਦਿਨ ਪਹਿਲਾਂ ਮਾਸ ਦਾ ਲੋਥੜਾ ਸੀ, ਉਸ ਤੋਂ ਪਹਿਲਾਂ ਬਿੰਦ ਦੇ ਰੂਪ ਦੇ ਵਿੱਚ ਸੀ, ਉਸ ਤੋਂ ਪਹਿਲਾਂ ਖੂਨ ਸੀ, ਉਸ ਤੋਂ ਪਹਿਲਾਂ ਖੁਰਾਕ ਸੀ, ਖੁਰਾਕ ਤੋਂ ਕੁਝ ਦਿਨ ਪਹਿਲਾਂ ਮਿੱਟੀ ਸੀ, ਖੁਰਾਕ ਤੋਂ ਕੁਝ ਦਿਨ ਪਹਿਲਾਂ ਮਿੱਟੀ ਸੀ। ਤੇ ਮਰ ਕੇ ਕੀ ਬਣਦਾ? ਸਫ਼ਰ ਕਿੱਥੇ ਪਹੁੰਚ ਜਾਂਦਾ? ਕਿੱਥੋਂ ਸ਼ੁਰੂ ਹੋਇਆ? ਮਿੱਟੀ 'ਚੋਂ ਖੁਰਾਕ ਪੈਦਾ ਹੋਈ, ਖੁਰਾਕ ਤੋਂ ਖੂਨ ਪੈਦਾ ਹੋ ਗਿਆ, ਬਿੰਦ, ਬਿੰਦ ਤੋਂ ਬੱਚਾ, ਬੱਚੇ ਤੋਂ ਜਵਾਨੀ ਵਿੱਚ ਆ ਗਿਆ, ਬੁਢੇਪੇ ਵਿੱਚ ਆ ਗਿਆ, ਮਰ ਗਿਆ, ਮਰ ਕੇ ਫੇਰ ਮਿੱਟੀ ਹੋ ਗਿਆ। ਇਹੀ ਸਫ਼ਰ ਹੈ ਨਾ ਸਾਡਾ।
ਕਬੀਰ ਸਾਹਿਬ ਕਹਿ ਰਹੇ, ਕਬੀਰ ਧੂਰ ਸਕੇਲ ਕੇ ਪੁਰੀਆ ਬਾਂਧੀ ਦੇਹ। ਪਰਮਾਤਮਾ ਨੇ ਨਾ ਮਿੱਟੀ ਇਕੱਠੀ ਕਰਕੇ ਸਰੀਰ ਬਣਾ ਦਿੱਤਾ। ਕਬੀਰ ਧੂਰ ਸਕੇਲ ਕੇ ਪੁਰੀਆ ਬਾਂਧੀ ਦੇਹ, ਦਿਵਸ ਚਾਰ ਕੋ ਪੇਖਣਾ ਅੰਤ ਖੇਹ ਕੀ ਖੇਹ। ਆਖਰ ਨੂੰ ਮਿੱਟੀ ਹੈ, ਮਿੱਟੀ ਤੋਂ ਪੈਦਾ ਹੋਇਆ ਤੇ ਮਿੱਟੀ ਦੇ ਵਿੱਚ ਚਲਾ ਗਿਆ। ਸਾਨੂੰ ਜਨਮ ਦੇਣ ਵਾਲੇ ਸਾਡੇ ਮਾਂ-ਬਾਪ ਹੈ, ਸਾਨੂੰ ਸ਼ੁਭ ਗੁਣ ਦੇਣ ਵਾਲਾ, ਸਾਡੇ ਜੀਵਨ ਦੇ ਵਿੱਚ ਰੱਬੀ ਗੁਣ ਪੈਦਾ ਕਰਨ ਵਾਲਾ ਉਹ ਸਾਡਾ ਗੁਰੂ ਹੈ। ਪਵਨ ਗੁਰੂ ਪਾਣੀ ਪਿਤਾ। ਪਾਣੀ ਦੀ ਕਿੰਨੀ ਜ਼ਰੂਰਤ ਹੈ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਇ। ਮਾਣ ਕਰੋ ਆਪਣੇ ਉੱਪਰ, ਪ੍ਰਾਊਡ ਕਰਨਾ ਚਾਹੀਦਾ ਆਪਣੇ ਗੁਰੂ ਦੇ ਉੱਪਰ। ਅੱਜ ਰੌਲਾ ਪੈ ਰਿਹਾ ਵੀ ਜੇ ਪਾਣੀ ਨਹੀਂ ਸੰਭਾਲੋਗੇ, ਤਰਸੋਗੇ ਅੱਗੇ ਜਾ ਕੇ ਸਮਾਂ ਨਾਲ। ਪਾਣੀ ਕਿੰਨਾ ਧਰਤੀ ਥੱਲੇ ਜਾ ਰਿਹਾ ਪਾਣੀ, ਨਹੀਂ ਸੰਭਾਲੋਗੇ ਤੇ ਗੁਰੂ ਸਾਹਿਬ ਨੇ ਤਾਂ ਕਿੰਨੇ ਸਾਲ ਪਹਿਲਾਂ ਕਹਿ ਦਿੱਤਾ। ਗੁਰੂ ਸਾਹਿਬ ਕਹਿੰਦੇ ਤੁਸੀਂ ਆਪ ਹੀ ਆਪਣਾ ਸਤਿਆਨਾਸ਼ ਕਰ ਰਹੇ ਹੋ। ਆ ਜੰਗਲ ਕੱਟ ਦਿੱਤੇ, ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ। ਇਹ ਪਰਮਾਤਮਾ ਦਾ ਸਰੂਪ ਸੀ ਨਾ ਜਿਹਨੂੰ ਤੋੜ ਭੰਨ ਦਿੱਤਾ। ਅੱਜ ਦੁਖੀ ਹੋ ਰਿਹਾ, ਕਹਿੰਦੇ ਜੀ ਇੱਕ ਰੁੱਖ ਲਾਓ, ਪਾਣੀ ਦੀ ਸੰਭਾਲ ਕਰੋ। ਤੇ ਗੁਰੂ ਸਾਹਿਬ ਮਹਾਰਾਜ ਸਮਝਾ ਰਹੇ ਆ ਵੀ ਰੋਜ਼ ਸਿੱਖ ਪੜ੍ਹਦਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਮਹਤ ਕਹਿੰਦੇ ਵੱਡੀ। ਇੱਕ ਤਾਂ ਮਾਂ ਹੁੰਦੀ ਹੈ ਨਾ, ਮਾਂ ਸਾਡੀ ਜਿਹੜੀ ਹੈ ਬੱਚੇ ਦਾ ਗੰਦ ਚੁੱਕਦੀ ਹੈ, ਬੱਚੇ ਨੂੰ ਤਿਆਰ ਕਰਦੀ ਹੈ, ਹੱਥਾਂ ਦੇ ਨਾਲ ਸਫਾਈ ਕਰਦੀ ਹੈ। ਗੰਦ ਕਿੱਥੇ ਸਿੱਟਦੀ ਹੈ? ਧਰਤੀ ਤੇ, ਜਿਹਨੂੰ ਆਪਾਂ ਕਹਿੰਦੇ ਧਰਤੀ ਮਾਂ। ਤੇ ਉਹ ਵੱਡੀ ਮਾਂ ਹੈ। ਧਰਤੀ ਨੂੰ ਸੰਭਾਲੋਗੇ, ਧਰਤੀ ਸਭ ਕੁਝ ਪ੍ਰਦੂਸ਼ਣ ਹੋ ਰਿਹਾ, ਸਭ ਕੁਝ ਖਰਾਬ ਹੋ ਰਿਹਾ। ਕਿੰਨਾ ਕੁਝ ਲੋਕੀ ਖਾਦਾਂ ਪਾ ਪਾ ਕੇ, ਖਾਦਾਂ ਤਾਂ ਪਾਉਂਦੇ ਸੀ, ਦਵਾਈਆਂ ਪਾ ਪਾ ਕੇ, ਇੱਕ ਦਿਨ ਵਿੱਚ ਇੰਜੈਕਸ਼ਨ ਲਾ ਕੇ ਐਡੇ ਐਡੇ ਫਲ ਕਰ ਦਿੰਦੇ, ਐਡੀਆਂ ਐਡੀਆਂ ਸਬਜ਼ੀਆਂ ਕਰ ਦਿੰਦੇ ਆ। ਬਿਮਾਰੀਆਂ ਹੀ ਹੈ, ਹੋਰ ਕੀ ਹੈ। ਆਪ ਹੀ ਧਰਤੀ ਨੂੰ ਅਸੀਂ ਨਸ਼ਟ ਕਰ ਰਹੇ ਹਾਂ। ਸਭ ਕਹਿੰਦੇ ਇਹਨੂੰ ਯਾਦ ਰੱਖੋ, ਪਵਨ ਗੁਰੂ ਪਾਣੀ ਪਿਤਾ। ਬਹੁਤ ਜਲਦੀ ਪੜ੍ਹ ਲੈਂਦੇ ਹਾਂ ਆਪਾਂ ਸ਼ਲੋਕ, ਪਰ ਜਿਹੜੀ ਵਿਚਾਰਧਾਰਾ ਗੁਰੂ ਸਾਹਿਬ ਜੀ, ਗੁਰੂ ਨਾਨਕ ਸਾਹਿਬ ਜੀ ਦੀ, ਕਹਿੰਦੇ ਇਹਨੂੰ ਸਮਝੋ ਭਾਈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ, ਦਿਨ ਤੇ ਰਾਤ, ਦੋਏ ਦਾਈ ਦਾਇਆ। ਪੁਰਾਣੇ ਸਮਿਆਂ ਦੇ ਵਿੱਚ, ਹੁਣ ਥੋੜ੍ਹਾ ਜਿਹਾ ਨਾਮ ਚੇਂਜ ਹੋ ਗਏ, ਹੈ ਤਾਂ ਉਹੀ ਚੀਜ਼ਾਂ ਹਨ।
ਦਾਈ ਤੇ ਦਾਇਆ, ਖੜਾਵਾ ਤੇ ਖੜਾਵੀ। ਅੱਜ ਵੀ ਜਿਹੜੇ ਨੌਕਰੀਆਂ ਲੋਕ ਕਰਦੇ ਆ, ਬੱਚਿਆਂ ਵਾਸਤੇ ਉਹ ਬਾਈਆਂ ਰੱਖ ਦਿੰਦੇ ਆ, ਬੱਚਿਆਂ ਨੂੰ ਖਿਡਾਉਂਦੇ ਆ। ਗੁਰੂ ਸਾਹਿਬ ਕਹਿੰਦੇ ਤੁਸੀਂ ਤਾਂ ਇਹੀ ਕੁਛ ਕਰ ਰਹੇ ਹੋ ਸਾਰਾ ਦਿਨ, ਸਾਰਾ ਦਿਨ। ਦਿਨ ਜਿਹੜਾ ਹੈ ਉਹ ਖੜਾਵਾ ਹੈ, ਰਾਤ ਦਾਈ ਹੈ। ਦਾਈ ਬੱਚੇ ਨੂੰ ਸੁਲਾ ਦਿੰਦੀ ਹੈ ਨਾ, ਰੋਂਦਾ ਤੇ ਬੱਚੇ ਨੂੰ ਸੁਲਾ ਦਿੰਦੀ ਹੈ, ਰਾਤ ਸਾਨੂੰ ਸੁਲਾ ਦਿੰਦੀ ਹੈ। ਇਹ ਦਿਵਸ ਰਾਤ ਦੋਏ ਦਾਈ ਦਾਇਆ, ਖੇਲੈ ਸਗਲ ਜਗਤ। ਸਾਡੀ ਅੱਧੀ ਕੌਮ ਕੀ ਮਤਲਬ 90% ਲੋਕ ਪੜ੍ਹਦੇ ਆ ਜਗਤ। ਹੁਣ ਜਗਤ ਦਾ ਕੀ ਅਰਥ ਹੁੰਦਾ ਹੈ? ਜਿੱਦਾਂ ਪੜ੍ਹਦੇ ਨਾ ਚੌਪਈ ਸਾਹਿਬ ਦੇ ਵਿੱਚ, ਉੱਦਾਂ ਹੀ ਇੱਥੇ ਪੜ੍ਹਨਾ ਹੈ, ਜਵਨ ਕਾਲ ਸਭ ਜਗਤ ਬਣਾਇਓ। ਇਹ ਵੀ ਤਾਂ ਜੱਜਾ ਗੱਗਾ ਤੱਤਾ, ਇਹ ਜਗਤ ਕਿੱਦਾਂ ਬਣ ਗਿਆ? ਖੇਲੈ ਸਗਲ ਜਗਤ, ਸਾਰਾ ਸੰਸਾਰ ਖੇਡ ਰਿਹਾ ਹੈ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਈਆਂ ਦਾ ਉਚਾਰਨ ਹੁੰਦਾ ਬਾਜੇ ਧਰਮ ਹਦੂਰ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ। ਆਪਣੇ ਕਰਮਾਂ ਕਰਕੇ ਕੋਈ ਰੱਬ ਤੋਂ ਨੇੜੇ ਆ, ਕੋਈ ਰੱਬ ਤੋਂ ਦੂਰ ਹੈ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ। ਇਹਦਾ ਉਚਾਰਨ ਕਰਨ ਲੱਗਿਆਂ ਵੀ ਧਿਆਨ ਦੇਣਾ। ਅਸੀਂ ਪੜ੍ਹਦੇ ਹਾਂ ਜਿੰਨੀ ਨਾਮ ਧਿਆਇਆ। ਜਿੰਨ ਪਤਾ ਕਿਹਨੂੰ ਕਹਿੰਦੇ ਆ? ਭੂਤ ਪ੍ਰੇਤਾਂ ਨੂੰ। ਅਸੀਂ ਜ਼ੋਰ ਜ਼ੋਰ ਦੀ ਪੜ੍ਹਦੇ ਹਾਂ ਜਿੰਨੀ ਨਾਮ ਧਿਆਇਆ, ਜਿੰਨੀ ਨਾਮ ਧਿਆਇਆ। ਬੜਾ ਪਿਆਰ ਨਾਲ ਪੜ੍ਹੋ। ਜੱਜੇ ਨੂੰ ਸਿਹਾਰੀ ਆ, ਨੰਨੇ ਨੂੰ ਬਿਹਾਰੀ ਆ। ਜਿਨੀ ਮਤਲਬ ਜਿਨ੍ਹਾਂ ਨੇ, ਜਿਨੀ ਨਾਮ ਧਿਆਇਆ। ਜਦੋਂ ਅਰਥ ਪੜ੍ਹ ਕੇ ਪਾਠ ਕਰੋਗੇ ਆਪਣੇ ਆਪ ਸਹੀ ਹੋ ਜਾਏਗਾ। ਜਿੰਨੀ ਨਹੀਂ ਹੈ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਜਿਹੜੇ ਮਿਹਨਤ ਕਰਕੇ ਗਏ ਆ, ਤੇ ਸਭ ਕਹਿੰਦੇ ਨਾਨਕ ਤੇ ਮੁਖ ਉਜਲੇ, ਉਹਨਾਂ ਦੇ ਮੁਖ ਉਜਲੇ ਕੇਤੀ ਛੁੱਟੀ ਨਾਲ। ਫਿਰ ਜਿਹੜੇ ਉਹਨਾਂ ਦੀ ਸੰਗਤ ਕਰਦੇ ਉਹਨਾਂ ਦਾ ਵੀ ਪਾਰ ਉਤਾਰਾ ਹੋ ਜਾਂਦਾ। ਇਹ 8 ਅੰਕ ਤੱਕ ਆਪਾਂ ਵਿਚਾਰ ਸਾਂਝੀ ਕੀਤੀ ਹੈ। ਅੱਗੇ ਸੋਧਰ ਦੀ ਬਾਣੀ ਸ਼ੁਰੂ ਹੋਏਗੀ। ਅੱਗੇ ਗੁਰੂ ਮਹਾਰਾਜ ਜਿਸ ਤਰ੍ਹਾਂ ਕਿਰਪਾ ਕਰਨਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।